ਹਾਂਜੀ, ਸਤਿ ਸ਼੍ਰੀ ਅਕਾਲ ਜੀ ਲਹਿੰਦੇ ਤੇ ਚੜ੍ਹਦੇ ਵਾਲੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਬਾਈ। ਕੀ ਹਾਲ ਚਾਲ ਆ ਮਿੱਤਰੋ, ਕਿਵੇਂ ਠੀਕ ਠਾਕ ਹੋ ਸਾਰੇ ਵੀਰ? ਹੋਰ ਬਾਕੀ ਵੀਰ NRI ਭਰਾ ਜਿੰਨੇ ਵੀ ਆਪਣੇ ਵੀਡੀਓ ਦੇਖਦੇ ਆ ਆਪਣੀਆਂ, ਹੈ ਨਾ, ਲਾਈਕ ਸ਼ੇਅਰ ਕਮੈਂਟ ਕਰਦੇ ਆ, ਇੰਨਾ ਵਧੀਆ ਰਿਸਪੌਂਸ ਦਿੰਦੇ ਆ, ਸਾਰਿਆਂ ਦਾ ਬਾਈ ਤਹਿ ਦਿਲੋਂ ਧੰਨਵਾਦ ਆ ਤੁਹਾਡਾ ਵੀਰੇ। ਤੇ ਹੋਰ ਸੁਣਾਓ ਕੀ ਹਾਲ ਚਾਲ ਆ, ਠੀਕ ਠਾਕ ਹੋ ਬਾਈ? ਅਰਦਾਸ ਕਰਦੇ ਹਾਂ ਮਹਾਰਾਜ ਸੱਚੇ ਪਾਤਸ਼ਾਹ ਸਾਰਿਆਂ ਦੇ ਘਰ ਪਰਿਵਾਰ ਤੰਦਰੁਸਤੀ ਹੋਵੇ, ਜਾਨਵਰ ਪੰਛੀ ਸਾਰਿਆਂ ਦੇ ਸਹੀ ਹੋਣ। ਤੇ ਵੀਰ ਮੇਰਿਓ, ਮੌਸਮ ਲੱਗਿਆ ਬਦਲਣ ਤੇ ਹੁਣ ਕਬੂਤਰ ਹੋਣੇ ਆ ਬਿਮਾਰ, ਠੀਕ ਆ। ਹੁਣ ਆਪਦਾ ਧਿਆਨ ਰੱਖਿਓ ਮੇਰੇ ਭਰਾ, ਰਾਤ ਨੂੰ ਕੁੱਜੇ ਕੱਜੇ ਚੱਕ ਦਿਆ ਕਰੋ। ਜਿਨ੍ਹਾਂ ਨੇ ਕੁੱਜੇ ਲਾਏ ਆ ਤੇ ਉਹ ਬਈ ਲਾ ਲਓ ਪਲਾਸਟਿਕ ਦੀਆਂ ਪੀਪੀਆਂ, ਜਿਹੇ ਜਿਹੀ ਆਹ ਆਪਣੀ ਪਈ ਆ ਇੱਥੇ, ਇੱਧਰੋਂ ਓਹਲੇ ਜਾਣ ਮੈਂ ਤੁਹਾਨੂੰ ਦਿਖਾ ਦਿੰਦਾ। ਤੇ ਪੀਪੀਆਂ ਲਾ ਲਓ ਬਾਈ ਪਲਾਸਟਿਕ ਦੀਆਂ, ਤੇ ਉਹਨਾਂ 'ਚ ਪਾਣੀ ਠੰਡਾ ਨਹੀਂ ਹੁੰਦਾ ਗਾ, ਠੀਕ ਆ। ਤੇ ਕਿਹੜੀਆਂ ਦੂਜੀਆਂ ਹੁੰਦੀਆਂ ਕੁੱਜੀਆਂ, ਉਹ ਠਰ ਜਾਂਦੀਆਂ ਬਾਈ। ਤੇ ਬਾਕੀ ਕੱਪੜਾ ਕੁੱਪੜਾ ਤਾਂ ਨਾ ਲਾਇਓ ਬਾਈ, ਐਵੇਂ ਤੁਹਾਨੂੰ ਦੱਸ ਦਿੰਦਾ। ਮੂਹਰੇ ਜਾਲੀਆਂ ਦੇ ਤਾਂ ਢੱਕਣੀਆਂ ਮਾੜੀਆਂ ਮੋਟੀਆਂ ਜਾਲੀਆਂ, ਉਹੋ ਜਿਹੀ ਚੀਜ਼ ਨਾਲ ਢੱਕੋ ਜਿਵੇਂ ਸੇਬਿਆਂ ਵਾਲੀ ਬੋਰੀ ਹੁੰਦੀ ਆ, ਜਿਹਦੇ ਵਿੱਚ ਦੀ ਹਵਾ ਕਰਾਸ ਹੋਵੇ। ਤੇ ਐਵੇਂ ਬਾਈ ਕਿਤੇ ਹਵਾ ਨਾ ਬੰਦ ਕਰਕੇ ਬਹਿ ਜਾਓ, ਹੁੰਮਸ ਦੇ ਨਾਲ ਕਬੂਤਰ ਤੁਹਾਡੇ ਵੈਸੇ ਬਿਮਾਰ ਹੋ ਜਾਣੇ ਜੇ ਊਂ ਨਹੀਂ ਹੋਣੇ ਤਾਂ, ਠੀਕ ਆ ਮੇਰੇ ਭਰਾ। ਇਹ ਜਿਹੜੀ ਮੁੜ ਕੇ ਨਾ ਬਿੱਠਾਂ ਦੀ ਗਰਮੈਸ਼ ਵਿੱਚ ਹੀ ਬਣੀ ਜਾਂਦੀ ਹੁੰਦੀ ਆ ਤੇ ਉਹ ਵਿੱਚ ਹੀ ਕਬੂਤਰਾਂ ਨੂੰ ਚੜ੍ਹੀ ਜਾਂਦੀ ਆ, ਅੱਖਾਂ ਵਾਲੀ ਵੀ ਆਊ ਤੇ ਫਿਰ ਦੂਜੀ ਵੀ ਆਊ। ਸੋ ਇਸ ਕਰਕੇ ਜਾਲੀਆਂ ਜੂਲੀਆਂ ਕੋਈ ਬੰਦ ਕਰਨ ਦੀ ਲੋੜ ਨਹੀਂ ਆ। ਮੈਂ ਤੁਹਾਨੂੰ ਦੱਸਿਆ ਸੀ, ਮੈਂ ਤਾਂ ਆਹ ਸਿਰਫ ਜਦੋਂ ਮੀਂਹ ਆਉਂਦਾ ਉਦੋਂ ਬੰਦ ਕਰਦਾ ਹੁੰਦਾ, ਨਹੀਂ ਇਹ ਖੁੱਲ੍ਹੀਆਂ ਹੀ ਰਹਿੰਦੀਆਂ ਹੁੰਦੀਆਂ। ਉਹ ਵੀ ਵਾਛੜ ਆਉਂਦੀ ਕਰਕੇ ਤਾਂ ਮਾੜੀਆਂ ਮੋਟੀਆਂ ਢੱਕ ਦੇਈਦੀਆਂ ਆਪਾਂ, ਤੇ ਨਹੀਂ ਤਾਂ ਖੁੱਲ੍ਹੀਆਂ ਹੁੰਦੀਆਂ ਬਾਈ। ਵੈਂਟੀਲੇਸ਼ਨ ਬਹੁਤ ਜ਼ਿਆਦਾ ਜ਼ਰੂਰੀ ਆ। ਆਪਾਂ ਹੀ ਤੁਸੀਂ ਬੰਦ ਕਮਰੇ ਦੇ ਵਿੱਚ ਸਾਰੇ ਪਾਸਿਓਂ ਬਾਰੀਆਂ ਖਿੜਕੀਆਂ ਬੰਦ ਕਰ ਲਓ, ਆਪਣਾ ਹੀ ਸਾਹ ਘੁੱਟਣ ਲੱਗ ਜੂ। ਤੇ ਇਹਨਾਂ ਦਾ ਵੀ ਬਾਈ, ਇਹਨਾਂ ਨੇ ਕਿਹੜਾ ਫਿਰ ਵਿਚਾਰਿਆਂ ਨੇ ਬੋਲ ਕੇ ਦੱਸਣਾ, ਹੈ ਨਾ। ਤੇ ਫਿਰ ਉਹ ਇਹਨਾਂ ਨੂੰ ਆਉਂਦੀ ਆ ਬਿਮਾਰੀ ਤੇ ਫਿਰ ਇਹ ਵਿੱਚੇ ਬਿਮਾਰ ਹੁੰਦੇ ਆ ਬਾਈ। ਸੋ ਇਸ ਕਰਕੇ ਬਦਲਦੇ ਮੌਸਮ ਦੇ ਵਿੱਚ ਚੀਜ਼ਾਂ ਦਾ ਖਿਆਲ ਰੱਖਣਾ। ਬੋਰੀ ਜੇ ਲਾਉਣੀ ਵੀ ਆ ਤਾਂ ਬੋਰੀ ਸੇਬਿਆਂ ਵਾਲੀ ਲਾਓ ਮੂਹਰੇ, ਜਿਵੇਂ ਸੇਬਿਆਂ ਵਾਲੀ ਬੋਰੀ ਨੂੰ ਪਾੜ ਕੇ ਕੈਰੀ ਕਰ ਲਓ, ਕੈਰੀ ਕਰਕੇ ਲਾ ਸਕਦੇ ਹੋ ਤੁਸੀਂ, ਜਿਵੇਂ ਮਤਲਬ ਡਬਲ ਬੋਰੀ ਨਾ ਲਾਓ, ਸਿੰਗਲ ਬੋਰੀ ਲਾ ਦਿਓ, ਠੀਕ ਆ। ਮਤਲਬ ਹਵਾ ਰੋਕਣੀ ਆਪਾਂ ਜਿਹੜੀ ਸਿੱਧੀ ਡਾਇਰੈਕਟ ਹਵਾ ਨਾ ਵੱਜੇ ਇਹਨਾਂ 'ਚ, ਤੇ ਉਹਦੇ ਨਾਲ ਮਾੜੇ ਵੈਸੇ ਤਾਂ ਇਹਨਾਂ ਨੂੰ ਵੈਸੇ ਕੁਛ ਨਹੀਂ ਹੁੰਦਾ, ਕਿਉਂਕਿ ਇਹਨਾਂ ਦੀ ਆਪਦੀ ਤਸੀਰ ਬਹੁਤ ਗਰਮ ਹੁੰਦੀ ਆ ਬਾਈ। ਇਹ ਉਹਦੇ ਕਹਿਣਾ ਜਦੋਂ ਹੁਣ ਆਹ ਦੇਖ ਲਓ, ਰੋੜੀ ਖਾਈ ਜਾਂਦੇ ਤੁਹਾਡੇ ਸਾਹਮਣੇ, ਕੇਰੀ ਜਿਹਨੂੰ ਕਹਿੰਦੇ ਨੇ, ਪਿੱਲੀ ਇੱਟ ਕੁੱਟੀ ਆ ਮੈਂ, ਤੇ ਇਹ ਪਚਾ ਜਾਂਦੇ ਆ। ਤੇ ਇਹਨਾਂ ਦੀ ਗਰਮੈਸ਼ ਬਹੁਤ ਜ਼ਿਆਦਾ ਇਹਨਾਂ ਦੇ ਵਿੱਚ। ਇਹਨਾਂ ਨੂੰ ਜਿੰਨੀ ਠੰਡ ਲੱਗੇ, ਮਤਲਬ ਠੰਡ 'ਚ ਰਹਿਣ, ਉਨੇ ਵਧੀਆ ਹੁੰਦੇ ਆ, ਕਿਉਂਕਿ ਬਾਈ ਉਨੀ ਇਹ ਗਰਮੀ ਝੱਲਣਗੇ। ਜਿਹੜਾ ਕਬੂਤਰ ਠੰਡ ਨਹੀਂ ਨਾ ਝੱਲ ਸਕਦਾ ਤੇ ਉਹ ਗਰਮੀ ਨਹੀਂ ਝੱਲਦਾ ਬਾਈ ਫਿਰ।
ਤੇ ਬਾਹਰ ਹੀ ਦੇਖ ਲਓ ਆਪਾਂ ਤੁਸੀਂ ਗੋਲੇ ਗਾਲੇ ਹੈ ਨਾ, ਕਿਵੇਂ ਟਾਵਰਾਂ ਦੇ ਕਿੱਡੀ ਕਿੱਡੀ ਉੱਚੀ ਬੈਠਦੇ ਆ। ਤੇ ਆਪਣੇ ਵੀ ਜਿਹੜੇ ਕਬੂਤਰ ਕਈ ਵਾਰੀ ਗੋਲੀ ਪੈ ਜਾਂਦੇ ਆ ਬਾਹਰ, ਚਿੱਟੇ ਚੁੱਟੇ ਕਬੂਤਰ ਆਪਣੇ ਰਹਿ ਜਾਂਦੇ ਹੈ ਨਾ। ਤੇ ਉਹ ਦੇਖੋ ਤੁਸੀਂ, ਉਹ ਵੀ ਕਿਵੇਂ, ਉਹਨਾਂ ਨੂੰ ਕੀ ਹੁੰਦਾ? ਕੁਛ ਨਹੀਂ ਹੁੰਦਾ। ਇਹ ਆਪਾਂ ਜਿੰਨੀ ਇਹਨਾਂ ਦੀ ਕੇਅਰ ਕਰਦੇ ਹਾਂ, ਉਨੀ ਇਹ ਸੋਹਲ ਹੋਈ ਜਾਂਦੇ ਆ। ਇਹ ਮਤਲਬ ਆਪਾਂ ਹੁਣ ਬਣਾ ਲਏ, ਮੰਨ ਲਏ ਇਹ ਖੁੱਡਿਆਂ 'ਚ ਰਹਿਣ ਵਾਲੇ ਆ, ਆਪਣੇ ਨਾਲ ਹੀ ਇਹ ਵਧੀਆ ਪਲਦੇ, ਇਹਨਾਂ ਦਾ ਸਰੀਰ ਵਧੀਆ ਆਪਣੇ ਨਾਲ ਐ ਸੈੱਟ ਰਹਿੰਦਾ। ਪਰ ਫਿਰ ਵੀ ਇਹਨਾਂ ਨੂੰ ਜਿਹੜਾ ਕੁਦਰਤੀ ਮਾਹੌਲ ਆ, ਉਹ ਹੋਣਾ ਚਾਹੀਦਾ। ਇਹ ਨਹੀਂ ਵੀ ਸਾਰਾ ਕੁਛ ਬੰਦ ਕਰ ਦੇਣਾ ਆਪਾਂ। ਤੇ ਇੱਕ ਹੋਰ ਗੱਲ, ਤੇ ਮੇਰੇ ਬਾਈ ਕਿਤੇ ਐਵੇਂ ਕਿਸੇ ਦੇ ਮਗਰ ਲੱਗ ਕੇ ਤੇ ਐਵੇਂ ਨਾ ਕਿਤੇ ਗਰਮ ਖੁਰਾਕ ਹੁਣੀ ਨਾ ਸਟਾਰਟ ਕਰ ਦਿਓ। ਤੇ ਗਰਮ ਖੁਰਾਕ ਬਾਹਲੀ ਪਾਉਣ ਦੀ ਵੀ ਲੋੜ ਨਹੀਂ, ਜਿੰਨੀ ਕਬੂਤਰਾਂ ਨੂੰ ਨੈਚੁਰਲ ਖੁਰਾਕ ਪਵੇ, ਉਹਦੇ ਵਰਗੀ ਰੀਸ ਨਹੀਂ ਹੈਗੀ, ਠੀਕ ਆ। ਹਾਂ, ਗਰਮ ਤੁਸੀਂ ਮਾੜੀ ਮੋਟੀ ਪਾਉਣੀ ਆ, ਮੈਂ ਵੈਸੇ ਬਾਜਰਾ ਪਾਉਣਾ ਹੁੰਦਾ ਤੇ ਬਾਜਰਾ ਪਾ ਸਕਦੇ ਹੋ ਤੁਸੀਂ, ਤੇ ਛੋਲੇ ਮਾੜੇ ਮੋਟੇ ਪਾ ਸਕਦੇ, ਬਾਕੀ ਕਣਕ ਤੇ ਸਰ੍ਹੋਂ ਤੇ ਮੋਠ ਤੇ ਵਿੱਚ ਤਾਰਾ ਮੀਰਾ ਜਾਂ ਅਲਸੀ ਉਲਸੀ ਤਾਂ ਪਹਿਲੀ ਗੱਲ ਪਾਉਣ ਦੀ ਲੋੜ ਨਹੀਂ। ਜਦੋਂ ਸਮਾਂ ਆਊਗਾ, ਪੋਹ ਮਾਘ ਆਊਗਾ, ਆਪਾਂ ਨਾਲ ਦੀ ਨਾਲ ਵੀਡੀਓ ਬਣਾਈ ਚੱਲਾਂਗੇ, ਤੁਹਾਨੂੰ ਦੱਸੀ ਚੱਲਾਂਗੇ। ਤੇ ਬਾਜਰਾ ਵੀ ਜਿਹੜਾ ਬਾਈ ਪਾਉਣਾ ਤੁਸੀਂ, ਬਾਜਰਾ ਵੀ ਮਤਲਬ ਪਹਿਲਾਂ ਲਿਆ ਕੇ ਦੁਕਾਨ ਤੋਂ ਉਹਨੂੰ ਚੰਗੀ ਤਰ੍ਹਾਂ ਧੋਣਾ। ਪਹਿਲਾਂ ਇੱਕ ਰਾਤ ਤਾਂ ਭਿਉਂ ਕੇ ਰੱਖ ਦੇਣਾ। ਜਿਵੇਂ ਮੈਂ 30-35 ਕਿਲੋ ਬਾਜਰਾ ਲਿਆਉਂਦਾ ਨਾ, ਮੇਰਾ 2 ਮਹੀਨੇ ਦਾ ਤਿੰਨਾਂ ਦਾ ਇੰਨਾ ਕੀ ਲੱਗਦਾ, ਹੱਦ 40 ਕਿਲੋ ਲੱਗ ਜਾਂਦਾ। ਲਿਆ ਕੇ ਉਹਨੂੰ ਪਹਿਲਾਂ ਤਾਂ ਵੱਡੇ ਟੱਬ 'ਚ ਪਾ ਕੇ ਪੂਰੀ ਰਾਤ ਭਿੱਜਾ ਰਹਿਣ ਦੇਣਾ। ਸਵੇਰੇ ਉਹਦਾ ਪਾਣੀ ਨਿਤਾਰ ਕੇ ਉਹ ਚੰਗੀ ਤਰ੍ਹਾਂ ਉਹਨੂੰ 8-10 ਵਾਰੀ ਉਹਦੇ ਵਿੱਚੋਂ ਪਾਣੀ ਕੱਢਣਾ, ਮਲ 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 ਐਂ ਚੰਗੀ ਤਰ੍ਹਾਂ ਤਸੱਲੀ ਨਾਲ ਮਲਣਾ ਬਾਈ। ਮਤਲਬ ਉਹਦੇ ਜਿਹੜੇ ਉਹ ਕਸੀਰ ਜਿਹੇ ਹੁੰਦੇ ਆ, ਉਹ ਲੱਗੇ ਨਾ ਰਹਿ ਜਾਣ ਉਹਦੇ ਉੱਤੇ, ਠੀਕ ਆ। ਉਹਨੂੰ ਚੰਗੀ ਤਰ੍ਹਾਂ 15 ਵਾਰੀ ਵੀ ਤੁਸੀਂ ਕੱਢਣਾ ਮਤਲਬ ਪਵੇ ਤਾਂ 15 ਵਾਰੀ ਵੀ ਪਾਣੀ ਕੱਢਣਾ ਤੁਸੀਂ, ਮਲ ਮਲ ਕੇ, ਮਲ ਮਲ ਕੇ। ਮਤਲਬ ਜਦੋਂ ਤੱਕ ਪਾਣੀ ਦਾ ਰੰਗ ਸਾਫ਼ ਨਹੀਂ ਹੁੰਦਾ, ਉਨਾ ਚਿਰ ਤੁਸੀਂ ਪਾਣੀ ਕੱਢੀ ਜਾਣਾ ਮਲ ਮਲ ਕੇ, ਪਾਣੀ ਕੱਢੀ ਜਾਣਾ ਮਲ ਮਲ ਕੇ, ਠੀਕ ਆ। ਤੇ ਉਸ ਤੋਂ ਬਾਅਦ ਉਹਨੂੰ ਛਾਵੇਂ ਸੁਕਾ ਲੈਣਾ। ਤੇ ਛਾਵੇਂ ਸੁਕਾ ਕੇ ਤੇ ਤੁਸੀਂ ਸਾਰੇ ਬਾਜਰੇ ਦੇ ਉੱਤੇ ਵੀ, ਜਿਵੇਂ ਮੰਨ ਲਓ ਸਰ੍ਹੋਂ ਦਾ ਤੇਲ ਹੁੰਦਾ, ਸਰ੍ਹੋਂ ਦਾ ਤੇਲ ਤੁਸੀਂ ਸਿੱਧਾ ਹੀ ਡਾਇਰੈਕਟ ਨਹੀਂ ਲਾਉਣਾ, ਕਿਉਂਕਿ ਉਹਦੇ 'ਚ ਨਾ ਉਹ ਕੜੱਤਣ ਹੁੰਦੀ, ਕੌੜਾ ਤੇਲ ਹੁੰਦਾ। ਜਾਂ ਤਾਂ ਮਿੱਠਾ ਤੇਲ ਲਿਆਓ। ਮਿੱਠਾ ਤੇਲ ਜਿਵੇਂ ਮੰਨ ਲਓ ਅਲਸੀ ਦੇ ਤੇਲ ਨੂੰ ਜਾਂ ਤਿਲਾਂ ਦੇ ਤੇਲ ਨੂੰ ਮਿੱਠਾ ਤੇਲ ਕਹਿੰਦੇ ਆ, ਠੀਕ ਆ। ਉਹ ਲਿਆਓ। ਉਹ ਤੁਸੀਂ ਉਸ ਹਿਸਾਬ ਨਾਲ, ਜਿਵੇਂ ਮੰਨ ਲਓ ਤੁਹਾਡਾ ਜਿੰਨਾ ਕੁ ਤੁਹਾਡਾ ਬਾਜਰਾ, ਉਸ ਹਿਸਾਬ ਨਾਲ ਵੀ ਸਾਰੇ ਬਾਜਰੇ 'ਤੇ ਲੱਗ ਜਾਵੇ, ਤਰ ਹੋ ਜਾਵੇ ਸਾਰਾ ਬਾਜਰਾ ਚੰਗੀ ਤਰ੍ਹਾਂ, ਹੱਥਾਂ ਨੂੰ ਮਲ ਕੇ ਸਾਰੇ। ਜਾਂ ਜਿਵੇਂ ਤੁਹਾਡਾ ਬਾਜਰਾ ਵੱਧ ਆ, ਜਿਵੇਂ ਮੇਰਾ 35-40 ਕਿਲੋ ਲੱਗਦਾ, ਮੈਂ ਟੱਬ ਦੇ ਵਿੱਚ ਪਾ ਕੇ ਤੇ ਵਿੱਚ ਉਹਦੇ ਪਾਈਆ ਤੇਲ ਪਾ ਕੇ ਕੇਰਾਂ ਮਲ ਦਿੰਦਾ ਹੁੰਦਾ। ਜੇ ਘੱਟ ਲੱਗੇ ਮੈਨੂੰ, ਥੋੜ੍ਹਾ ਜਿਹਾ ਹੋਰ ਪਾ ਦਿੰਦਾ ਹੁੰਦਾ। ਉਸ ਤਰੀਕੇ ਨਾਲ ਤੁਸੀਂ ਉਹਦੇ ਉੱਤੇ ਮਿੱਠਾ ਤੇਲ ਮਲ ਸਕਦੇ ਹੋ। ਤੇ ਜੇ ਤੁਸੀਂ ਸਰ੍ਹੋਂ ਦਾ ਹੀ ਮਲਣਾ, ਤੁਹਾਡੇ ਘਰੇ ਪਿਆ ਸਰ੍ਹੋਂ ਦਾ, ਵੈਸੇ ਤਾਂ ਸਰ੍ਹੋਂ ਦਾ ਤੇਲ ਘਰ ਦਾ ਹੋਵੇ, ਘਾਣੀ ਕੱਢੀ ਵਾਲਾ, ਉਹ ਵਧੀਆ ਆਉਂਦਾ। ਉਹਨੂੰ ਕੀ ਕਰਨਾ ਤੁਸੀਂ, ਉਹਨੂੰ ਮੈਂ ਤੁਹਾਨੂੰ ਸ਼ੁੱਧ ਕਰਨ ਦਾ, ਉਹਦੀ ਨਾ ਕੜੱਤਣ ਮਾਰਨ ਦਾ ਤਰੀਕਾ ਦੱਸਦਾ।
ਉਹ ਤੁਸੀਂ ਕੀ ਕਰਨਾ, ਜਿਵੇਂ ਮੰਨ ਲਓ ਤੁਸੀਂ ਤੇਲ ਪਾ ਲੈਣਾ ਜਿੰਨੀ ਕੁ ਤੁਹਾਨੂੰ ਜ਼ਰੂਰਤ ਹੈ, ਜਿੰਨਾ ਕੁ ਵਰਤਣਾ ਤੁਸੀਂ ਉਨਾ ਕੁ ਪਾ ਕੇ ਕੜਾਹੀ ਦੇ ਵਿੱਚ, ਉਹਦੇ ਵਿੱਚ ਇੱਕ ਰੋਟੀ ਦੇ ਚਾਰ ਟੁਕੜੇ ਕਰਕੇ ਸਿੱਟ ਦੇਣੇ ਆ ਅਤੇ ਇੱਕ ਪਿਆਜ਼ ਦੇ ਚਾਰ ਟੁਕੜੇ ਕਰਕੇ ਸਿੱਟ ਦੇਣੇ ਆ। ਜਦੋਂ ਰੋਟੀ ਐਨ ਪਾਪੜ ਬਣ ਗਈ, ਵਿੱਚ ਬਰਾਊਨ ਹੋ ਗਈ ਅਤੇ ਪਿਆਜ਼ ਜਮਾਂ ਭੁੱਜ ਗਿਆ, ਬਰਾਊਨ ਹੋ ਗਿਆ, ਉਦੋਂ ਰੋਟੀ ਅਤੇ ਪਿਆਜ਼ ਵਿੱਚੋਂ ਕੱਢ ਦਿਓ ਅਤੇ ਉਹਨੂੰ ਜਿਹੜਾ ਤੇਲ ਆ ਉਹਨੂੰ ਐਨ ਚੰਗੀ ਤਰ੍ਹਾਂ ਪੁਣ ਕੇ ਕਿਸੇ ਸ਼ੀਸ਼ੀ ਜਾਂ ਕਿਸੇ ਬੋਤਲ ਦੇ ਵਿੱਚ ਪਾ ਕੇ ਰੱਖ ਸਕਦੇ ਆ ਤੁਸੀਂ। ਉਹਦੀ ਕੁੜੱਤਣ ਮਰ ਜੂ ਫਿਰ ਬਾਈ, ਉਹ ਤੇਲ ਮਿੱਠਾ ਹੋ ਜੂ ਉਹ ਵੀ, ਠੀਕ ਆ। ਉਹ ਤੁਸੀਂ ਵਰਤ ਸਕਦੇ ਹੋ। ਅਤੇ ਜਾਂ ਜਿਵੇਂ ਮੈਂ ਤੁਹਾਨੂੰ ਦੱਸਿਆ ਜਿਹੜਾ ਉਹ ਅਲਸੀ ਦਾ ਅਤੇ ਤਿਲਾਂ ਦਾ ਤੇਲ, ਅਤੇ ਅਲਸੀ ਕੋਈ ਭਰਾ ਜੇ ਕੋਈ ਪਾਉਂਦਾ ਵੀ ਆ ਤਾਂ ਬਾਈ ਇਹ ਪੋਹ ਮਾਘ ਦੀਆਂ ਖੁਰਾਕਾਂ ਹੁੰਦੀਆਂ, ਇਹ ਐਵੇਂ ਨਾ ਕਿਤੇ ਹੁਣੇ ਪਾਉਣ ਲੱਗ ਜਿਓ। ਜਿਵੇਂ ਪੋਹ ਮਾਘ ਦੇ ਵਿੱਚ ਕਬੂਤਰਾਂ ਦੇ ਹਿਸਾਬ ਨਾਲ ਕੁਆਂਟਿਟੀ ਦੇਖ ਲਿਓ, ਜਿਵੇਂ ਮੈਂ ਮੇਰੇ ਕਬੂਤਰ, ਮੇਰੀ ਤਾਂ ਕਿੱਲੋ ਕੁ ਮੈਂ ਤਾਂ ਪਾਉਂਦਾ ਹੁੰਦਾ ਮਾੜੀ ਮੋਟੀ, ਅਤੇ ਮੈਂ ਵੈਸੇ ਉਹ ਆਹ ਤੇਲ ਤੂਲ ਵਾਲਾ ਸਿਸਟਮ ਮੈਂ ਵਧੀਆ ਕਰਦਾ ਰਹਿੰਦਾ ਹੁੰਦਾ। ਅਤੇ ਬਾਜਰਾ ਹੋ ਜਾਂਦਾ, ਅਤੇ ਜੇ ਕੋਈ ਭਰਾ ਤਿਲ ਪਾਉਣੇ ਚਾਹੁੰਦਾ ਤਾਂ ਤਿਲ ਵੀ ਪਾ ਸਕਦੇ ਹਾਂ ਆਪਾਂ ਬਈ। ਜਿਵੇਂ ਤਿਲਾਂ ਦਾ ਤੇਲ ਵੀ ਜਿਵੇਂ ਲਿਆ ਆਪਾਂ ਉਹ ਬਾਹਲਾ ਵੀ ਗਰਮ ਨਹੀਂ ਕਰ ਦੇਣਾ। ਫਿਰ ਮੈਂ ਤੁਹਾਨੂੰ ਹੋਰ ਦੱਸਦਾ ਇੱਕ, ਇਹਨਾਂ ਨੂੰ ਬਾਈ ਇਹਨਾਂ ਦੀ ਗਰਮੈਸ਼ ਵੀ ਕੱਢਦੇ ਰਹਿਣਾ। ਇਹ ਨਹੀਂ ਵੀ ਆਪਾਂ ਗਰਮ ਖੁਰਾਕ ਪਾਈ ਜਾਣਾ ਅਤੇ ਹੋਰ ਕੁਛ ਕਰਨਾ ਨਹੀਂ। ਇਹਨਾਂ ਨੂੰ ਆਪਾਂ ਤਿਰਫਲੇ ਦਾ ਪਾਊਡਰ ਵੀ ਲਾ, ਮਤਲਬ ਤਿਰਫਲੇ ਦਾ ਜਿਹੜਾ ਪਾਣੀ ਹੈ ਨਾ ਉਹ ਵੀ ਪਾਉਣਾ, ਜਾਂ ਤਿਰਫਲਾ, ਜਾਂ ਜਿਵੇਂ ਮੰਨ ਲਓ ਰਸੌਂਤ ਆ, 15 ਦਿਨਾਂ ਬਾਅਦ ਰਸੌਂਤ ਛੋਲਿਆਂ ਦੇ ਦਾਣੇ ਜਿੰਨੀ ਤੁਸੀਂ ਪਾ ਦੇਣੀ ਆ ਪਾਣੀ ਦੇ ਵਿੱਚ। ਇਹਨਾਂ ਦੀ ਗਰਮੈਸ਼ ਵੀ ਕੱਢਦੇ ਰਹਿਣਾ, ਇਹ ਨਹੀਂ ਨਿਰੀ ਪੂਰੀ ਆਪਾਂ ਗਰਮ ਖੁਰਾਕ ਹੀ ਪਾਈ ਤੁਰੇ ਜਾਣਾ ਬਾਈ। ਪਹਿਲੀ ਗੱਲ ਆ, ਇੰਨੀ ਗਰਮ ਖੁਰਾਕ ਪਾਉਣ ਦੀ ਲੋੜ ਨਹੀਂ, ਕਿਉਂਕਿ ਇਹ ਹਾਂ ਖੁਰਾਕ ਪਾਓ ਸਿਆਲਾਂ ਦੇ ਵਿੱਚ ਖੁਰਾਕ, ਕਈ ਭਰਾ ਖੋਆ ਵੀ ਬਣਾ ਕੇ ਪਾਉਂਦੇ ਆ, ਕਈ ਪੰਜੀਰੀ ਬਣਾ ਕੇ ਪਾਉਂਦੇ ਆ, ਅਤੇ ਹੋਰ ਕਈ ਭਰਾ ਕਈ ਕੁਛ ਬਣਾ ਕੇ ਖੁਰਾਕ ਪਾਓ। ਖੁਰਾਕ ਦਾ ਨਹੀਂ ਚੱਕਰ ਵੀ ਆਪਾਂ ਨਹੀਂ ਪਾਉਣੀ, ਪਰ ਨਿਰੀ ਪੂਰੀ ਗਰਮ ਨਹੀਂ ਪਾਉਣੀ ਗੀ ਖੁਰਾਕ, ਕਿਉਂਕਿ ਮੁੜ ਕੇ ਫਿਰ ਮੂੰਹ ਪੱਟਣੋਂ ਨਹੀਂ ਹਟਦੇ ਬਾਈ ਕਬੂਤਰ, ਫਿਰ ਉਹ ਬਹੁਤ ਔਖਾ ਹੋ ਜਾਂਦਾ। ਮੂੰਹ ਹਟ ਤਾਂ ਜਾਂਦੇ ਆ, ਫਿਰ ਉਹ ਥੋੜ੍ਹਾ ਜਿਹਾ ਨਾ ਔਖਾ ਹਟਦੇ ਆ। ਅਤੇ ਇਸ ਕਰਕੇ ਆਪਾਂ ਪਹਿਲਾਂ ਹੀ ਉਨਾ ਕੁ ਮਤਲਬ ਇਹਨਾਂ ਦੀ ਸਿਆਲਾਂ ਦੇ ਵਿੱਚ ਵੀ ਆਪਾਂ ਗਰਮੈਸ਼ ਕੱਢਦੇ ਰਹਿਣਾ। ਜਿਵੇਂ ਮੰਨ ਲਓ ਤੁਹਾਨੂੰ ਦੱਸਿਆ ਮੈਂ, ਜਾਂ ਤਾਂ ਤਿਰਫਲਾ ਭਿਉਂ ਦਿਓ ਜਿਵੇਂ ਸਵੇਰੇ ਅਤੇ ਰਾਤ ਨੂੰ ਭਿਉਂ ਦਿਓ, ਸਵੇਰੇ ਖਾਲੀ ਪੇਟ ਇਹਨਾਂ ਨੂੰ ਪਾ ਦਿਓ। ਜਿਵੇਂ 1 ਲੀਟਰ ਪਾਣੀ ਦੇ ਵਿੱਚ ਉਹ ਤੁਸੀਂ ਉਹ ਪਾ ਸਕਦੇ ਹੋ। ਤੁਸੀਂ ਮੰਨ ਲਓ ਅੱਧੇ ਕੁ ਲੀਟਰ ਪਾਣੀ ਦੇ ਵਿੱਚ ਚਮਚਾ ਭਿਉਂ ਸਕਦੇ ਹੋ, ਅਤੇ 1 ਲੀਟਰ ਪਾਣੀ ਦੇ ਵਿੱਚ ਇੱਕ ਕੁੱਪੀ ਪਾ ਦਿਓ ਸਵੇਰ ਨੂੰ ਅਤੇ ਖਾਲੀ ਪੇਟ, ਜਦੋਂ ਨਿਰਣਾ ਕਾਲਜਾ ਵੀ ਕਈ ਕਹਿ ਦਿੰਦੇ ਭਰਾ। ਦੇਖ ਆਪਣਾ ਕਾਲਾ ਘੋੜਾ ਗੁੜਕਦਾ ਕਿਉਂ, ਦੋਨੇ ਇੱਕ ਇੱਕ ਡੱਬਾ ਹੋਇਆ ਫਿਰਦਾ ਦਾਲੇ ਉਹਦੇ, ਇੱਕ ਕਾਲਾ ਮਿਲੀ ਹੋਈ ਕਾਲੇ ਨਾਲ ਆ ਇਹਦੇ ਨਾਲ ਇਹ ਲਾਲ ਡੱਬੀ, ਅਤੇ ਉਹਦੇ ਨਾਲ ਤਾਂ ਉਹ ਮਿਲੀ ਆ, ਉਹ ਉਹਦੇ ਲਾਲ ਡੱਬੀ ਆਂਡੇ ਧਰੀ ਬੈਠੀ ਉਹ ਕਾਲੇ ਡੱਬੇ ਨਾਲ। ਆਹ ਨੀਲਾ ਡੱਬਾ ਕਬੂਤਰ ਬਹੁਤ ਸਿਆਣਾ ਬਈ, ਇਹ ਦੋ ਕਬੂਤਰੀਆਂ ਦੇ ਬੱਚੇ ਪਾਲਦਾ। ਇੱਕ ਤਾਂ ਉਹ ਜਿਹੜੀ ਸਾਹਮਣੇ ਕੁੰਡੇ 'ਚ ਬੈਠੀ ਆ ਉਹਦੇ, ਅਤੇ ਇੱਕ ਇਹਦਾ ਆਪਦਾ ਬੱਚਾ ਕੱਢਿਆ ਇੱਧਰ ਲਾਲ ਡੱਬਾ ਬੱਚਾ, ਉਹ ਸਾਹਮਣੇ ਨਿੱਕਾ ਜਿਹਾ ਦੀਂਹਦਾ ਬੈਠਾ। ਅਤੇ ਇਹਦੇ ਨਾਲ ਕਬੂਤਰੀ ਅਸਲ ਦੇ ਵਿੱਚ ਮਿਲੀ ਹੋਈ ਆਹ ਜਿਹੜੀ ਲਾਲ ਮੋਢਿਆਂ ਵਾਲੀ ਆਹ ਲਾਲ ਮੋਢੇ ਵਾਲੇ ਦਾ ਬੱਚਾ ਵੀ ਲਾਲ ਮੋਢਿਆਂ ਵਾਲਾ ਹੀ ਆ, ਉਹ ਬੈਠਾ।
ਠੀਕ ਆ ਬਾਈ ਜੀ। ਅਤੇ ਇੱਕ ਤਾਂ ਮੰਨ ਲਓ ਜਾਲੀਆਂ ਨਹੀਂ ਬੰਦ ਕਰਨੀਆਂ ਅਤੇ ਗਰਮ ਖੁਰਾਕ ਨਹੀਂ ਸਟਾਰਟ ਕਰਨੀ, ਜ਼ਿਆਦਾ ਗਰਮ ਖੁਰਾਕ ਪਾਉਣੀ ਨਹੀਂ। ਅਤੇ ਸਿਆਲਾਂ ਦੇ ਵਿੱਚ ਇਹਨਾਂ ਦੀ ਗਰਮੈਸ਼ ਆਪਾਂ ਕੱਢਦੇ ਰਹਿਣਾ। ਮੈਂ ਤੁਹਾਨੂੰ ਨਾਲ ਦੀ ਨਾਲ ਦੱਸੀ ਚੱਲੂੰਗਾ, ਜਾਂ ਤੁਸੀਂ ਕਮੈਂਟ ਕਰ ਦਿਆ ਕਰੋ, ਹਰੇਕ ਵੀਡੀਓ ਦੇ ਉੱਤੇ ਕਮੈਂਟ ਕਰ ਦਿਆ ਕਰੋ ਵੀ ਆਪਾਂ ਅਗਲੀ ਵੀਡੀਓ ਕਿਹੜੀ ਬਣਾਈਏ, ਅਤੇ ਤੁਹਾਨੂੰ ਮੈਂ ਦੱਸ ਦੂੰਗਾ ਵੀ ਜਿਵੇਂ ਸਿਆਲਾਂ ਦੇ ਵਿੱਚ ਪੂਰੇ। ਪਹਿਲੀ ਗੱਲ ਹੈ, ਲੋੜ ਹੀ ਨਹੀਂ ਬਾਈ ਇਹਨਾਂ ਨੂੰ ਆਪਾਂ ਜਾਲੀਆਂ ਜੂਲੀਆਂ ਢੱਕਣ ਦੀ ਤਾਂ, ਕਿਉਂਕਿ ਮੈਂ ਤੁਹਾਨੂੰ ਤਿੰਨ ਚਾਰ ਪ੍ਰਕਾਰ ਦੇ ਨਾ ਅਰਕ ਆ, ਉਹ ਤੁਹਾਨੂੰ ਮੈਂ ਅਰਕ ਦੱਸ ਦੂੰਗਾ ਬਾਈ, ਉਹ ਅਰਕ ਪਾ ਦਿਓ, ਮਤਲਬ ਨਹੀਂ ਬਾਈ ਤੁਹਾਡਾ ਕਬੂਤਰ ਉਹ ਹੋ ਜਾਵੇ, ਦੂਸਰਾ ਠੰਡ ਮੰਨ ਜਾਵੇ। ਅਤੇ ਜਾਲੀ ਤਾਂ ਵੈਸੇ ਨਹੀਂ ਬਾਈ ਢੱਕਣੀ ਗੀ, ਕਿਉਂਕਿ ਗਰਮੈਸ਼ ਇਹਦੀ ਦੂਜੀ ਮਤਲਬ ਬੰਦ ਤਾਂ ਜਮਾਂ ਹੀ ਨਹੀਂ ਕਰਨੀ ਨਾ। ਹੁੰਮਸ ਦੇ ਨਾਲ ਹੀ ਅੱਜ ਕਈ ਭਰਾ, ਅੱਜ ਇੱਕ ਬਾਈ ਦਾ ਮੈਸੇਜ ਆਇਆ ਸੀਗਾ ਅੱਖਾਂ ਦੀ ਬਿਮਾਰੀ ਵਾਸਤੇ, ਕਹਿੰਦਾ ਵੀਰੇ ਅੱਖਾਂ, ਉਹਨੂੰ ਫਿਰ ਮੈਂ ਦੱਸਿਆ, ਉਹਨੂੰ ਮੈਂ ਜਾਂ ਤਾਂ ਬਾਈ ਉਹਨੂੰ ਮੈਂ ਦੱਸਤਾ ਸੀ ਵੈਸੇ ਫਿਰ ਵੀ, ਪਰ ਤੁਸੀਂ ਵੀ ਵਰਤ ਲਿਓ। ਜਿਵੇਂ ਮੰਨ ਲਓ ਜੇ ਕਿਸੇ ਭਰਾ ਦੇ ਅੱਖਾਂ ਆਈਆਂ ਕਬੂਤਰਾਂ ਦੇ, ਹੈ ਨਾ, ਪਹਿਲੀ ਤਾਂ ਗੱਲ ਆਪਾਂ ਅਰਦਾਸ ਕਰਦੇ ਹਾਂ ਵੀ ਸਾਰਿਆਂ ਦੇ ਤੰਦਰੁਸਤੀ ਹੋਵੇ, ਨਾ ਕੋਈ ਬਿਮਾਰੀ ਦਾ ਸਾਹਮਣਾ ਕਰਨਾ ਪਵੇ। ਅਤੇ ਕਿੱਥੇ ਗਿਆ ਝੋਟਾ ਆਪਣਾ? ਆਹ ਫਿਰਦਾ ਇੱਥੇ ਨਾ, ਤੁਹਾਨੂੰ ਮੈਂ ਕਬੂਤਰ ਦਿਖਾਉਂਦਾ ਇੱਕ ਆਪਣਾ ਜਿਹੜਾ ਉੱਤੇ ਜਮਾਂ ਉਹ ਹੋ ਗਿਆ ਸੀ। ਆਹ ਦੇ ਆਹ ਚੁਗੀ ਜਾਂਦਾ, ਆਹ ਦੇ ਸ਼ਾਹ ਅੱਖ, ਆਹ ਦੇ ਆਹ ਲਾਲ ਦੇ ਮਗਰ, ਆਹ ਦੇ ਆਹ ਜਿਹੜਾ ਸ਼ਾਹ ਅੱਖ, ਇਹ ਤਕਰੀਬਨ 70% ਬਾਈ ਗਰਦਨ ਘੁਮਾ ਗਿਆ ਸੀ। ਅਤੇ ਅੱਜ ਦੇਖ ਲਓ, ਇੱਕ ਹਫ਼ਤੇ ਤੋਂ ਪਹਿਲਾਂ ਪਹਿਲਾਂ ਆਪਾਂ ਸਹੀ ਕਰ ਲਿਆ ਇਹ। ਕਿੱਥੇ ਚੱਲਦੀ ਸੀ ਗੱਲ ਹੁਣ, ਮੈਨੂੰ ਗੱਲ ਭੁੱਲ ਗਈ ਯਾਰ। ਚਲੋ ਕੋਈ ਨਾ, ਮੈਂ ਜਿੰਨੀਆਂ ਕੁ ਗੱਲਾਂ ਦੱਸੀਆਂ ਬਾਈ ਇਹਨਾਂ 'ਤੇ ਗੌਰ ਕਰਿਓ ਅਤੇ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਹਾਂ, ਆਪਾਂ ਉਹ ਦੱਸਦਾ ਸੀ ਮੈਂ ਤੁਹਾਨੂੰ ਅੱਖਾਂ ਦੀ ਬਿਮਾਰੀ ਵੀ ਪਹਿਲਾਂ ਤਾਂ ਆਪਾਂ ਅਰਦਾਸ ਕਰਦੇ ਮਹਾਰਾਜ ਵੀ ਕਿਸੇ ਦੇ ਬਿਮਾਰੀ ਆਵੇ ਨਾ ਕੋਈ, ਸਾਰਿਆਂ ਦੇ ਤੰਦਰੁਸਤੀ ਹੋਵੇ। ਜੇ ਕਿਸੇ ਭਰਾ ਦੇ ਹੈਗੀ ਵੀ ਆ ਅੱਖਾਂ ਉੱਖਾਂ ਕੋਈ ਵਾਇਰਸ ਆਇਆ ਵਾ, ਤਾਂ ਤੁਸੀਂ ਕੀ ਕਰਨਾ, ਸਭ ਤੋਂ ਪਹਿਲਾਂ ਫਟਕੜੀ ਵਾਲੇ ਪਾਣੀ ਨਾਲ ਬਾਈ ਅੱਖ ਧੋਣੀ ਆ ਚੰਗੀ ਤਰ੍ਹਾਂ ਟਿਕਾ ਕੇ। ਫਟਕੜੀ ਵਾਲੇ ਪਾਣੀ ਨਾਲ ਅੱਖ ਧੋ ਕੇ ਅਤੇ ਉਹਦੇ ਵਿੱਚ ਫੈਸਟਵ ਡੀ ਇੱਕ ਆਈ ਡਰੋਪ ਆਉਂਦਾ, ਉਹ ਪਾ ਦੇਣਾ। ਅਤੇ ਜੇ ਤੁਹਾਨੂੰ ਲੱਗਦਾ ਵੀ ਮਤਲਬ ਰੇਸ਼ਾ ਤਾਂ ਬੈਬਾਦੀ ਆ, ਤਾਂ ਦੋ ਦੋ ਕਾਲੀਆਂ ਮਿਰਚਾਂ ਦੇ ਸਕਦੇ ਆ ਤੁਸੀਂ ਕਬੂਤਰਾਂ ਨੂੰ। ਕਾਲੀ ਮਿਰਚ ਤਾਂ ਵੈਸੇ ਵੀ ਜਿਵੇਂ ਜਿੰਨੇ ਕਬੂਤਰ ਉਸ ਹਿਸਾਬ ਨਾਲ ਤੁਸੀਂ ਦੋ ਪਰ ਹੈੱਡ, ਇੱਕ ਕਬੂਤਰ ਦੀਆਂ ਦੋ ਮਿਰਚਾਂ ਭਿਉਂ ਦਿਓ, ਉਹਨਾਂ ਪਾਣੀ ਭਿਉਂ ਦਿਓ, ਦੋ ਦੋ ਸਵੇਰ ਨੂੰ ਦੇ ਦਿਓ ਅਤੇ ਬਾਕੀ ਉਹ ਦੂਜਾ ਉਹ ਪਾਣੀ ਦੇ ਦਿਓ, ਕਾਲੀਆਂ ਮਿਰਚਾਂ ਵਾਲਾ ਪਾਣੀ। ਜਾਂ ਤਾਂ ਜੇ ਤੁਹਾਡੇ ਕੋਲ ਵਾਹਵਾ ਤਾਂ ਕੁੱਜੇ 'ਚ ਪਾ ਦਿਓ ਅਤੇ ਨਹੀਂ ਜੇ ਉਸ ਹਿਸਾਬ ਨਾਲ ਤਾਂ ਉਹ 5-5 7-7 ml ਪਾ ਕੇ ਅਤੇ ਸਾਰੇ ਕਬੂਤਰਾਂ ਨੂੰ ਪਿਆ ਸਕਦੇ ਤੁਸੀਂ ਬਾਈ, ਬੈਬਾਦੀ ਸਾਰੀ ਹਟ ਜੂ।
ਤੇ ਉਹ ਤੁਸੀਂ ਫੈਸਟ ਪਾ ਦੇਣੀ ਆ। ਤੇ ਉਹ ਉਸ ਤੋਂ ਬਾਅਦ ਇੱਕ ਸਪੋਰੀਡੈਕਸ ਜਿਹੜਾ ਪਾਊਡਰ ਆਉਂਦਾ, ਉਹ ਵੀ ਪਾ ਸਕਦੇ ਹਾਂ ਆਪਾਂ, ਜਾਂ ਟੈਟਰਾਸਾਈਕਲਿਨ ਦਾ ਜਿਹੜਾ ਪਾਊਡਰ ਆ ਨਾ, ਪੀਲੇ ਪੈਕਟ ਵਾਲਾ ਹੁੰਦਾ, ਉਹ ਉਹਦੀ ਇੱਕ ਚੁੰਡੀ ਭਰ ਕੇ ਮਤਲਬ ਕਬੂਤਰ ਦੇ ਮੂੰਹ 'ਚ ਖੋਲ੍ਹ ਕੇ ਉਹਨੂੰ ਧੁੱਪੇ ਪਾ ਦੇਣਾ, 3 ਘੰਟੇ ਕੁਛ ਨਹੀਂ ਦੇਣਾ ਉਹਨੂੰ। ਫਿਰ ਉਹ ਤੋਂ ਬਾਅਦ 3 ਘੰਟੇ ਬਾਅਦ ਉਹਨੂੰ ਪਾਣੀ ਦੇਣਾ 5 ml, ਠੀਕ ਆ ਜੀ। ਤੇ ਬਸ ਇੱਕ ਦੇਸੀ ਤਰੀਕਾ ਤੁਹਾਨੂੰ ਮੈਂ ਦੱਸ ਦਿੰਦਾ, ਸਰਨਾਹ ਦੇ ਪੱਤੇ ਲੈ ਲਿਓ ਥੋੜ੍ਹੇ ਜਿਹੇ ਤੇ ਚਮਚਾ ਚਮਚਾ ਸੌਂਫ, ਜਵੈਣ ਤੇ ਚਿੱਟਾ ਜੀਰਾ ਪਾ ਲਿਓ ਤੇ 2 ਲੀਟਰ ਪਾਣੀ ਦੇ ਵਿੱਚ ਪਾ ਕੇ ਉਬਾਲਿਓ ਤੇ ਜਦੋਂ 1 ਲੀਟਰ ਪਾਣੀ ਰਹਿ ਗਿਆ ਉਹਨੂੰ ਲਾਹ ਲਿਓ। ਤੇ ਫਿਰ ਉਹਦੀ ਤੁਸੀਂ ਇੱਕ ਕੱਪੀ ਉਸ ਪਾਣੀ ਦੀ, ਇੱਕ ਕੱਪੀ ਮੰਨ ਕੇ ਚੱਲੋ ਬਈ 1 ਲੀਟਰ ਪਾਣੀ ਦੇ ਵਿੱਚ ਪਾ ਕੇ ਤੇ ਕਬੂਤਰਾਂ ਨੂੰ ਪਿਆਓ ਬਾਈ 3-4 ਦਿਨ ਲਗਾਤਾਰ, ਤੇ ਕੋਈ ਅੱਖਾਂ ਉੱਖਾਂ ਨਹੀਂ ਰਹਿੰਦੀਆਂ ਗੀਆਂ ਐਨ। ਨਾਲੇ ਤਾਂ ਕਬੂਤਰਾਂ ਦਾ ਪੇਟ ਸਾਫ਼ ਤੇ ਨਾਲੇ ਸਭ ਕੁਛ, ਅੱਖਾਂ ਉੱਖਾਂ ਖਤਮ। ਅੱਖਾਂ ਇਹ ਵੈ ਬੂਬਾਦੀ ਤਾਂ ਵੈਸੇ ਇਹ ਨਿੰਮ ਨਾਲ ਵੀ ਚਲੀ ਜਾਂਦੀ ਬਾਈ, ਨਿੰਮ ਉਬਾਲ ਕੇ ਪਾ ਦਿਆ ਕਰੋ। ਨਿੰਮ ਵਾਲਾ ਪਾਣੀ ਉਬਾਲ ਕੇ ਨਾ ਕਬੂਤਰਾਂ ਨੂੰ ਪਿਆਓ ਤੇ ਨਾਲੇ ਤਾਂ ਜਿਹੜੇ ਮਲੱਪ ਮਲੁੱਪ ਆ ਉਹ ਮਰ ਜਾਂਦੇ ਆ, ਨਾਲੇ ਪੋਟੇ ਪੇਟੀ ਦੀ ਸਫਾਈ ਹੋ ਜਾਂਦੀ ਆ ਤੇ ਨਾਲੇ ਇਹਨਾਂ ਦੀ ਕੀ ਆ ਆਹ ਜਿਹੜੀ ਆਪਣੀ ਦੂਜੀ ਆ ਵੈਬਾਦੀ ਉਹ ਚੱਕੀ ਜਾਂਦੀ ਆ ਸਾਰੀ। ਬਸ ਇੰਨੀਆਂ ਕੁ ਗੱਲਾਂ ਬਾਤਾਂ ਸੀਗੀਆਂ ਬਾਈ, ਇਹ ਗੱਲਾਂ ਬਾਤਾਂ ਦਾ ਗੌਰ ਰੱਖਿਓ ਮੇਰਾ ਵੀਰ, ਤੇ ਕਬੂਤਰ ਤੁਹਾਡੇ ਸਿਆਲਾਂ 'ਚ ਤੰਦਰੁਸਤ ਰਹਿਣਗੇ ਜਮਾਂ। ਤੇ ਬਾਕੀ ਬਾਹਲਾ ਕੁਛ ਕਰਨ ਦੀ ਲੋੜ ਨਹੀਂ ਵੀਰੇ, ਐਵੇਂ ਲੋਕਾਂ ਦੇ ਮਗਰ ਲੱਗ ਕੇ ਨਾ ਉਹ ਵੀ ਪਾ ਦਿਓ, ਉਹ ਵੀ ਪਾ ਦਿਓ, ਖੁੱਡੇ ਢੱਕ ਦਿਓ, ਯੇ ਕਰ ਦਿਓ, ਵੋ ਕਰ ਦਿਓ, ਇਹੋ ਜਿਹਾ ਕੁਛ ਨਹੀਂ ਕਰਨ ਦੀ ਲੋੜ। ਡੱਕਾ ਨਹੀਂ ਹੁੰਦਾ ਗਾ। ਉਹ ਆਪਣੇ ਜਿਹੜੇ ਉੱਧਰ ਪੱਠੇ ਪੱਠੀਆਂ ਏ ਪਰਲੇ ਖੁੱਡਾਂ 'ਚੋਂ ਜਾਲ 'ਚ ਮੂਹਰੇ ਜਾਲ ਹੀ ਆ ਉਹਨਾਂ ਦੇ ਸਾਰਾ, ਇੱਕ ਮਗਰਲੇ ਪਾਸੇ ਇੱਕੋ ਹੀ ਕੰਧ ਆ ਬਸ, ਬਾਕੀ ਪਾਸੇ ਖੁੱਲ੍ਹੇ ਹੀ ਆ ਉਹਦੇ। ਤੇ ਉਹਦੇ ਮੂਹਰੇ ਇੱਕ ਮੱਛਰਦਾਨੀ ਜਿਹੀ ਮੇਰੀ ਲਾਈ ਵੀ ਆ, ਉਹ ਵੀ ਇੱਕ ਦਿਨ ਮੈਂ ਲਾਉਂਦਾ ਸੀਗਾ, ਇੱਕ ਪੱਲੇ ਜਿਹੇ ਨੂੰ ਲਾਤੀ ਤੇ ਬਾਕੀ ਰਹਿ ਗਈ। ਉਹ ਦੇਖਦੇ ਹਾਂ ਹੁਣ ਕੱਲ੍ਹ ਨੂੰ ਛੁੱਟੀ ਆ, ਕੱਲ੍ਹ ਨੂੰ ਮੱਛਰਦਾਨੀਆਂ ਹੀ ਦੇਖਦੇ ਆ, ਲਾਉਂਦੇ ਆ, ਕਰਦੇ ਆ ਪੂਰੀਆਂ। ਤੇ ਹੋਰ ਕਈ ਕੰਮ ਕਰਨ ਵਾਲੇ ਆ, ਉਹ ਕਰਾਂਗੇ, ਖੁੱਡੇ ਖਾਡੇ ਸਾਫ਼ ਕਰਾਂਗੇ। ਵੈਸੇ ਖੁੱਡਾ ਤਾਂ ਸਾਫ਼ ਆ ਦੇਖੋ, ਤੇ ਬਾਕੀ ਫਿਰ ਵੀ ਕਰ ਲਾਂਗੇ ਚਲੋ ਸਾਫ਼, ਕੋਈ ਗੱਲ ਨਹੀਂ, ਫਾਇਦਾ ਹੀ ਆ ਖੁੱਡੇ ਦਾ, ਜਿੰਨੇ ਸਾਫ਼ ਕਰ ਲਈਏ ਉਨਾ ਹੀ ਫਾਇਦਾ ਬਾਈ। ਪਰ ਬਾਹਲਾ ਵੀ ਨਾ ਰਗੜਿਆ ਕਰੋ ਯਾਰ, ਬਾਹਲਾ ਰਗੜਨ ਦੇ ਨਾਲ ਵੀ ਨਾ ਖੁੱਡੇ ਬਿਮਾਰੀ ਹੋਈ ਆਉਂਦੀ ਹੈ। ਜਿਵੇਂ ਆਹ ਰੇਤਾ ਸਿੱਟਿਆ ਵਾ, ਇਹਨੂੰ ਇਕੱਠਾ ਜਿਹਾ ਕਰੋਗੇ ਨਾ, ਬਸ ਛਾਣ ਨਾਲ ਲਾ ਦਿਓ, ਬਿੱਠਾਂ ਜਿਹੀਆਂ ਚੁਗ ਦਿਓ ਬਸ ਵਿੱਚ, ਜ਼ਿਆਦੇ ਨਹੀਂ ਬਿੱਠਾਂ ਜਿਹੀਆਂ ਹੋਣੀਆਂ ਚਾਹੀਦੀਆਂ, ਬਾਕੀ ਕੁਛ ਨਹੀਂ ਹੁੰਦਾ ਗਾ ਬਾਈ। ਚਲੋ ਵੀਡੀਓ ਬਾਈ ਲੰਮੀ ਹੋ ਜਾਣੀ ਯਾਰ, ਤੇ ਮੇਰਾ ਭਰਾ ਵੀਡੀਓ ਨੂੰ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ ਤੇ ਨਵੀਂ ਵੀਡੀਓ ਆਉਣ ਤੱਕ ਇੰਤਜ਼ਾਰ ਕਰੋ ਬਾਈ। ਰੱਬ ਰਾਖਾ, ਜਿਉਂਦੇ ਵਸਦੇ ਰਹੋ ਵੀਰੇ। ਲਾਈਕ ਸ਼ੇਅਰ ਕਮੈਂਟ ਲਾਜ਼ਮੀ ਕਰਿਓ। ਧੰਨਵਾਦ ਬਾਈ ਸਾਰੇ ਵੀਰਾਂ ਦਾ।